ਜੇਰ ਦੀ ਤੜਕੇ ਜਾ ਕੇ ਪਈ ਜਾ 3 ਵਜੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ। ਚਾਰ ਕੁ ਨਗ ਆ, ਇੱਕ ਗਾਂ, ਇੱਕ ਗਾਂ ਦਾ ਬੱਚਾ, ਪਰੇ ਵੱਛੀ, ਇੱਕ ਪਰੇ ਝੋਟੀ ਖੜੀ ਆ ਤੇ ਇੱਕ ਆਹ ਝੋਟੀ, ਚਾਰ ਕੁ ਨਗ ਹੀ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆਹ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਸੋਹਣੀ ਸ਼ੌਕੀਨ ਝੋਟੀ ਵੇਖ ਰਹੇ ਆ, ਇਹ ਬਾਈ ਦੀ ਸੇਲ ਹੈ, ਵਿਕਾਊ ਆ। ਕੱਦ ਕਾਠ ਫੁੱਲ ਹੀ ਵੱਡਾ, ਤਾਜੀ ਸੂਈ ਸਵਾਈ ਹੈ। ਜਿਹਦੇ ਪਸੰਦ ਆਊ, ਤੜਕੇ ਵੀ ਅਗਲਾ ਚੋਲੇ, ਹੱਥ ਨੇ ਚੋਲੇ, ਦੋ ਟਾਈਮ ਚੋਲੇ, ਭਾਵੇਂ 10 ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲੈ ਜੇ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਪਰ ਝੋਟੀ ਫੁੱਲ ਹੀ ਵੱਡੀ ਆ, ਕੋਈ ਆਏ ਨਾ ਭੈਣ ਭਰਾ ਮੰਨੇ ਕਿ ਨਿੱਕੀ ਜੀ ਹੋਊ। ਜੇ ਕੋਈ ਭੈਣ ਭਰਾ ਚੰਗੀ ਸ਼ੌਕੀਨ ਵੱਡੀ ਝੋਟੀ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਦੇ ਘਰੇ ਆ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ ਜੀ।
ਨਾਮ ਮੇਰਾ ਮਨਦੀਪ ਸਿੰਘ, ਪਿੰਡ ਕਾਲਾ ਕਹਿੰਦੇ।
ਕਾਲਾ?
ਹਾਂਜੀ।
ਪਿੰਡ ਕਾਲੇ ਕੇ?
ਹਾਂਜੀ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9854550193।
ਇੱਕ ਵਾਰੀ ਫੇਰ ਦੱਸੀਏ।
9854550193।
ਠੀਕ ਹੈ ਦੋਸਤੋ, ਆ ਤੁਸੀਂ ਵੇਖ ਸਕਦੇ ਹੋ ਬਾਈ ਦੇ ਹਾਈਟ ਦੇ ਬਰਾਬਰ ਹੀ ਹਾਈਟ ਆ ਝੋਟੀ ਦੀ।
ਕਾਠ ਬਹੁਤ ਹੈ
ਕਿੰਨਵਾਂ ਸੂਆ?
ਬਾਈ ਜੀ, ਦੂਜਾ ਸੂਆ ਜੀ।
ਸੂਈ ਨੂੰ ਸਮਾਂ?
ਸਮਾਂ ਨੂੰ 6 ਦਿਨ ਹੋ ਗਿਆ ਜੀ।
ਜਿਹੜਾ ਦੁੱਧ ਚੋ ਲੈਣਾ ਕਿ ਪਹਿਲੇ ਸੂਏ ਕਿੰਨਾ ਕੁ ਪੈ ਗਈ?
13 ਕਿਲੋ ਇਸ ਵਕਤ ਤਿਆਰ ਹੈ ਜੀ। ਪਹਿਲੇ ਸੂਏ ਇਹ ਤੋਕੜ ਲਿਆਂਦੀ ਸੀਗੀ, 8 ਕਿਲੋ ਦੁੱਧ ਸੀ, 5 ਮਹੀਨਿਆਂ ਦੀ ਗੱਭਣ ਲਈ ਸੀ।
8 ਕਿਲੋ ਦੁੱਧ ਤੇ 5 ਮਹੀਨਿਆਂ ਦੀ ਗੱਭਣ ਸੀ।
5 ਮਹੀਨਿਆਂ ਦੀ ਗੱਭਣ ਲਈ ਸੀ।
ਕਿੰਨਾ ਕੁ ਪਿਆ ਜੀ ਦੁੱਧ?
ਇਹਦੀ ਮੇਤ ਤਾਂ ਹੈਗੀ ਹੈ ਜੀ 15-16 ਕਿਲੋ ਦੀ, ਗਾਂ ਅਗਲੇ ਦੀ ਸੇਵਾ ਤੇ।
ਕੱਢ ਬਾਹਰ ਨੂੰ। ਦੋਸਤੋ, ਬਹੁਤ ਵਧੀਆ ਗੱਲ ਕੀਤੀ ਬਾਈ ਨੇ, ਮੈਂ ਤੁਸੀਂ ਸੁਣ ਹੀ ਲਈ ਹੈ। ਬਾਈ ਕਹਿੰਦਾ 8 ਕਿਲੋ ਦੁੱਧ ਸੀ, ਇਹ ਤੋਕੜ ਸੀ ਤੇ 5 ਮਹੀਨਿਆਂ ਦੀ ਗੱਭਣ ਸੀ, ਯਾਨੀ ਕਿ ਤੋਕੜ ਗੱਭਣ ਚੈੱਕ ਪਾਸ ਝੋਟੀ ਲਿਆਇਆ ਬਾਈ ਪਹਿਲੇ ਸੂਏ। ਝੋਟੀ ਦਾ ਕੱਦ ਕਾਠ ਫੁੱਲ ਹੀ ਵੱਡਾ, ਸਾਹਣ ਜਿੱਡਾ ਕੱਦ ਹੈ। ਤੇ ਜੇ ਕਿਤੇ ਇੱਥੇ ਕੋਈ ਹੋਰ ਬੰਦਾ ਹੁੰਦਾ ਝੂਠ ਤੂਫਾਨ ਵਾਲਾ, ਉਹਨੇ ਕਹਿਣਾ ਸੀ ਬਾਈ ਮੈਂ 15 ਕਿਲੋ ਦੁੱਧ ਚੋਇਆ ਪਹਿਲੇ ਸੂਏ, ਜਾਂ ਕਹਿਣਾ ਸੀ ਮੈਂ 15 ਕਿਲੋ ਚੋ ਕੇ ਲਿਆਇਆ। ਪਰ ਬਾਈ ਨੇ ਝੂਠ ਤੂਫਾਨ ਭੋਰਾ ਨਹੀਂ ਮਾਰਿਆ। ਬਾਈ ਕਹਿੰਦਾ 8 ਕਿਲੋ ਦੁੱਧ ਤੋਕੜ ਥੱਲੇ ਸੀਗਾ ਦੁੱਧ ਸੀਗਾ ਝੋਟੀ ਥੱਲੇ ਤੇ 5 ਮਹੀਨਿਆਂ ਦੀ ਇਹ ਕਰਮਾਂ ਵਾਲੀ ਗੱਭਣ ਸੀ। ਅੱਜ 13 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਨੈਟ ਕੰਡੇ ਤੇ ਜੋਖਣ ਵਾਲਾ ਤਿਆਰ ਆ। 6 ਦਿਨਾਂ ਦੀ ਸੂਈ ਆ, ਸੁਨੱਖੀ ਵੀ ਫੁੱਲ ਹੀ ਆ ਤੇ ਢਾਂਚਾ ਵੀ ਸੋਹਣਾ ਸੋਹਣਾ, ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਚਾਰ ਹੀ ਥਣ ਆ, ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ, ਕੋਈ ਜੁੜਵੇਂ ਜੇ ਥਣ ਨਹੀਂ, ਹੱਥ ਦੀ ਚੁਆਈ ਵਾਲਾ ਥਣ, ਚਾਰੇ ਥਣ ਅੱਗੇ ਪਿੱਛੇ ਗੜਗੜ ਦੀ ਵੈਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੈਂ ਤੁਹਾਨੂੰ ਵੀਡੀਓ ਤੇ ਪਹਿਲਾਂ ਹੀ ਦੱਸ ਦਿੰਦਾ, ਕੋਈ ਭੈਣ ਭਰਾ ਛੋਟੇ ਜਿਹੇ ਕੱਦ ਕਾਠ ਵਾਲੀ ਮੰਨ ਕੇ ਨਾ ਆਵੇ, ਅਮਰੀਕਨ ਵਹਿੜ ਨਾਲੋਂ ਵੀ ਵੱਡਾ ਕੱਦ ਆ ਝੋਟੀ ਦਾ। ਬਾਕੀ ਜਦੋਂ ਤੁਸੀਂ ਆਓਗੇ ਆ ਕੇ ਵੇਖ ਹੀ ਲੈਣੀ ਆ। ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ, ਲੰਮੀ ਬੂਥੀ ਆ, ਮਗਰ ਕੱਟਾ। ਬਾਈ ਕਹਿੰਦਾ 15-16 ਕਿਲੋ ਦੁੱਧ ਦੀ ਉਮੀਦ ਆ ਕਿ ਇੰਨਾ ਪਿਆਜੂ। ਅੱਜ 13 ਕਿਲੋ ਆ, 6 ਦਿਨਾਂ ਦੀ ਸੂਈ ਆ।
ਕੀ ਭਾਅ ਬਈ ਜਾਇਜ਼ ਵੇਚਣ ਵਾਲੀ ਗੱਲ?
1.65 ਆ ਜੀ।
1.65।
ਮਾਨ ਤਾਨ ਕਰਾਂਗੇ ਪੂਰਾ ਜੀ।
ਠੀਕ ਹੈ ਦੋਸਤੋ, 1,65,000 ਬਾਈ ਡਿਮਾਂਡ ਕਰਦਾ, ਮਾਣ ਤਾਣ ਬਾਈ ਕਹਿੰਦਾ ਕਰਾਂਗੇ ਪੂਰਾ ਹੀ, ਕੋਈ ਚੱਕਰ ਨਹੀਂ, ਅਗਲਾ ਬੇਫਿਕਰ ਹੋ ਕੇ ਆ ਜੇ। ਜਿਹਦੇ ਵੀ ਪਸੰਦ ਆਉਂਦੀ ਆ, ਕਾਲੇ ਕੇ ਪਿੰਡ 'ਚ ਝੋਟੀ ਖੜੀ ਆ, ਨਜਾਇਜ਼ ਹੀ ਵੱਡਾ ਕੱਦ ਆ। ਫੋਨ ਨੰਬਰ ਸਕਰੀਨ ਤੇ ਆ। ਯਾਨੀ ਕਿ ਸਹੀ ਮਾਇਨੇ 2-3 ਕਿਲੋ ਦੁੱਧ ਵਾਧੂ। ਉਹ ਬਾਈ ਨੇ ਵੀ ਕਿਹਾ ਵਧਣਾ ਸੇਵਾ ਨਾਲ ਹੀ ਆ, ਕਿਉਂਕਿ ਤੁਹਾਨੂੰ ਵੀ ਪਤਾ ਜੇ ਸੇਵਾ ਕਰੋਗੇ ਜਾਨਵਰ ਦੀ ਤੇ ਫੇਰ ਹੀ ਜਾਨਵਰ ਨੇ ਦੁੱਧ ਦੇਣਾ ਹੁੰਦਾ। ਅੱਜ 6 ਦਿਨਾਂ ਦੀ ਸੂਈ ਥੱਲੇ
ਬੱਚੇ ਦੇ ਹਜੇ ਨਾੜੂਆ ਹਰਾ ਪਿਆ ਜੀ।
13 ਕਿਲੋ ਤਿਆਰ ਹੈ ਦੋਸਤੋ। ਨਾੜੂਆ ਮੈਨੂੰ ਦਿਸਿਆ ਸੀ, ਤਾਂਹੀਓ ਮੈਂ ਚੁੱਪ ਕਰ ਗਿਆ ਸੀ, ਮੈਂ ਨੇੜ ਤੋਂ ਤੁਹਾਨੂੰ ਤਾਂ ਹੀ ਵਿਖਾਤਾ। 6 ਦਿਨਾਂ ਦੀ ਸੂਈ, 13 ਕਿਲੋ ਰੈਡੀ ਆ, 15-16 ਕਿਲੋ ਐਡੀ ਝੋਟੀ ਨੂੰ ਦੁੱਧ ਕੋਈ ਬਾਹਲਾ ਵੀ ਨਹੀਂ, ਖੁੱਲਾ ਪਿਆ ਜੂ। ਜਿਹਦੇ ਵੀ ਪਸੰਦ ਆਉਂਦੀ ਆ, 1,65,000 ਇਹਦੀ ਡਿਮਾਂਡ ਹੈ, ਮਾਣ ਤਾਣ ਹੋ ਜੂ।
65,000।
ਝੋਟੀ ਫੁੱਲ ਹੀ ਚੰਗੀ ਆ, ਕੋਈ ਚੰਗਾ ਜਾਨਵਰ ਰੱਖਣ ਦਾ ਭੈਣ ਭਰਾ ਸ਼ੌਕੀਨ ਬੰਦਾ ਹੋਵੇ ਤੇ ਬਾਈ ਦੇ ਘਰੇ ਆ ਜਾਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।